ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜੀਵਨ ਕਾਲ ਦੀ ਅਗਲੀ ਸਾਖੀ ਲੈ ਕੇ ਹਾਜ਼ਰ ਹੋਏ ਹਾਂ। ਬੇਸ਼ੱਕ ਆਮ ਕਰਕੇ ਗੁਰੂ ਜੀ ਸਹਿਜ ਸਮਾਧੀ ਵਿੱਚ ਸਥਿਤ ਰਹਿੰਦੇ ਸਨ, ਪਰ ਜਿਵੇਂ ਮਹਿਮਾ ਪ੍ਰਕਾਸ਼ ਅਤੇ ਕਈ ਹੋਰ ਗ੍ਰੰਥਾਂ ਰਾਹੀਂ ਸੰਕੇਤ ਮਿਲਦਾ ਹੈ, ਕਦੇ ਕਦਾਈ ਉਹ ਸ਼ਿਕਾਰ ਖੇਡਣ ਵੀ ਜਾਂਦੇ ਸਨ। ਸੋ ਸੈਰ ਜਾਂ ਸ਼ਿਕਾਰ ਨੂੰ ਜਾਂਦੇ ਹੋਏ ਰਾਹ ਵਿੱਚ ਉਹਨਾਂ ਨੂੰ ਆਸ-ਪਾਸ ਦੇ ਕਈ ਲੋਕ ਵੀ ਮਿਲਦੇ ਹੋਣਗੇ ਅਤੇ ਆਪਣੇ ਦੁੱਖਾਂ ਤੇ ਆਪਣੀਆਂ ਰੁੱਖਾਂ ਬਾਰੇ ਉਹ ਗੁਰੂ ਜੀ ਤੋਂ ਸਿੱਖਿਆ ਉਪਦੇਸ਼ ਵੀ ਗ੍ਰਹਿਣ ਕਰਦੇ ਹੋਣਗੇ। ਇਸ ਤਰ੍ਹਾਂ ਜੇਕਰ ਬਚਪਨ ਤੋਂ ਕਿਸ਼ੋਰ ਅਵਸਥਾ ਤੱਕ ਗੁਰੂ ਜੀ ਦੀ ਉਦਾਰਤਾ, ਸਖਾਵਤ ਅਤੇ ਦਾਨ ਪੁੰਨ ਬਾਰੇ ਕੋਈ ਇਤਿਹਾਸਕਾਰਾਂ ਨੇ ਸੰਕੇਤ ਦਿੱਤੇ ਹਨ, ਤਾਂ ਬਕਾਲੇ ਤੇ ਵੀਹ ਸਾਲਾਂ ਨਿਵਾਸ ਸਮੇਂ ਵੀ ਉਦਾਰ ਚਿੱਤ ਅਤੇ ਸਖੀ ਸੁਭਾਅ ਗੁਰੂ ਤੇਗ ਬਹਾਦਰ ਨੇ ਕਈ ਗਰੀਬਾਂ ਅਤੇ ਲੋੜਵੰਦਾਂ ਦੀਆਂ ਲੋੜਾਂ ਵੀ ਜ਼ਰੂਰ ਪੂਰੀਆਂ ਕੀਤੀਆਂ ਹੋਣਗੀਆਂ। ਵੈਸੇ ਠੀਕ ਹੈ ਕਿ ਗੁਰੂ ਜੀ ਉੱਥੇ ਨਿਰੰਤਰ ਪ੍ਰਭੂ ਸਿਮਰਨ ਵਿੱਚ ਜੁੜੇ ਰਹਿੰਦੇ ਸਨ। ਗੁਰੂ ਜੀ ਦੀ ਬਾਣੀ ਵਿੱਚ ਇੱਕ ਮਨ ਅਤੇ ਇੱਕ ਚਿੰਤ ਪ੍ਰਭੂ ਭਗਤੀ ਵਿੱਚ ਜੁੜਨ ਦਾ ਜੋ ਉਪਦੇਸ਼ ਹੈ, ਉਹ ਗੁਰੂ ਜੀ ਦੇ ਨਿੱਜੀ ਜੀਵਨ ਵਿੱਚ ਕਮਾਏ ਸੱਚ ਦਾ ਪ੍ਰਕਾਸ਼ ਹੈ। ਭਗਤੀ ਵਿੱਚੋਂ ਹੀ ਸ਼ਕਤੀ ਜਾਗਦੀ ਹੈ ਅਤੇ ਜਿਸ ਅਦੁੱਤੀ ਸ਼ਕਤੀ ਦਾ ਪ੍ਰਗਟਾਓ ਗੁਰੂ ਜੀ ਨੇ ਔਰੰਗਜ਼ੇਬ ਦੇ ਦਰਬਾਰ ਵਿੱਚ ਕੀਤਾ, ਉਸ ਦਾ ਆਧਾਰ ਗੁਰੂ ਜੀ ਦੀ ਅਖੰਡ ਭਗਤੀ ਸੀ। ਗੁਰੂ ਗ੍ਰੰਥ ਸਾਹਿਬ ਵਿੱਚ ਕਈ ਥਾਂ ਭਗਤੀ ਨੂੰ ਵੇਲ, ਕਰਮ ਨੂੰ ਫਲ ਅਤੇ ਗਿਆਨ ਨੂੰ ਫਲ ਆਖਿਆ ਗਿਆ ਹੈ। ਪਰ ਜੇਕਰ ਜੜ੍ਹ ਨਾ ਹੋਵੇ, ਅਰਥਾਤ ਜੇਕਰ ਭਗਤੀ ਵੀ ਵੇਲ ਦੀ ਹੀ ਹਰੀ ਨਾ ਹੋਵੇ, ਤਾਂ ਨਾ ਸ਼ੁਭ ਕਰਮਾਂ ਦੇ ਫੁੱਲ ਦਿਖਾਈ ਦਿੰਦੇ ਹਨ ਅਤੇ ਨਾ ਹੀ ਗਿਆਨ ਰੂਪੀ ਫਲ। ਰਿੱਧੀਆਂ ਸਿੱਧੀਆਂ ਨੂੰ ਪ੍ਰਾਪਤ ਕਰਨਾ ਕੋਈ ਵੱਡੀ ਗੱਲ ਨਹੀਂ। ਵਡਿਆਈ ਤਾਂ ਇਸ ਵਿੱਚ ਹੈ ਕਿ ਸਭ ਕੁਝ ਹੁੰਦਿਆਂ ਮਨੁੱਖ ਨਿਰਮਾਣਤਾ ਵਿੱਚ ਰਹੇ, ਇਕਾਂਤਵਾਸ ਹੋਵੇ ਜਾਂ ਨਾ, ਪਰ ਮਨ ਨੂੰ ਮਾਨ ਅਪਮਾਨ, ਉਸਤਤ ਨਿੰਦਿਆ ਆਦਿਕ ਸੂਖਸ਼ਮ ਮਾਇਆ ਜਾਲਾਂ ਵਿੱਚੋਂ ਬਾਹਰ ਰੱਖਣ ਲਈ ਸਦਾ ਮਨ ਨੂੰ ਤ੍ਰੈ ਗੁਣ ਅਤੀਤ ਪ੍ਰਭ ਨਾਲ ਜੋੜੀ ਰੱਖਣਾ ਜ਼ਰੂਰੀ ਹੈ। ਰਾਮ ਰਾਏ ਵਿੱਚ ਰਿੱਧੀਆਂ ਸਿੱਧੀਆਂ ਜ਼ਰੂਰ ਸਨ, ਪਰ ਉਹ ਸਹਿਜ ਤੋਂ ਇੱਕ ਪੌੜੀ ਹੇਠਾਂ ਰੁਕਣ ਕਰਕੇ ਔਰੰਗਜ਼ੇਬ ਦੇ ਦਰਬਾਰ ਵਿੱਚ ਰਿੱਧੀਆਂ ਸਿੱਧੀਆਂ ਦਾ ਦਿਖਾਵਾ ਕਰਨ ਤੋਂ ਨਾ ਰੁਕ ਸਕੇ। ਸਹਿਜ ਪ੍ਰਾਪਤੀ ਵਾਲਾ ਮਹਾਂਪੁਰਖ ਸਮਦਰਸ਼ੀ ਹੋ ਜਾਂਦਾ ਹੈ ਅਤੇ ਉਸ ਲਈ ਉਸਤਤ ਨਿੰਦਿਆ ਤੇ ਮਾਨ ਅਪਮਾਨ ਇੱਕ ਸਮਾਨ ਹੋ ਜਾਂਦੇ ਹਨ। ਉਹ ਨਾ ਮਾਇਕ ਪਦਾਰਥਾਂ ਦੇ ਲਾਲਚ ਵਿੱਚ ਆਉਂਦਾ ਹੈ ਅਤੇ ਨਾ ਹੀ ਕਿਸੇ ਬਾਦਸ਼ਾਹ ਦੀਆਂ ਧਮਕੀਆਂ ਤੋਂ ਡਰਦਾ ਹੈ, ਕਿਉਂਕਿ ਰਾਮ ਰਾਏ ਨੇ ਔਰੰਗਜ਼ੇਬ ਤੋਂ ਡਰਦਿਆਂ ਗੁਰੂ ਨਾਨਕ ਦੇਵ ਦੀ ਇੱਕ ਤੁਕ ਮਿੱਟੀ ਮੁਸਲਮਾਨ ਦੀ ਪੇੜੇ ਪਈ ਘੁਮਿਆਰ ਨੂੰ ਉਲਟਾ ਕੇ ਮਿੱਟੀ ਬੇਈਮਾਨ ਦੀ ਪੇੜੇ ਪਈ ਘੁਮਿਆਰ ਬਾਦਸ਼ਾਹ ਦੇ ਸਾਹਮਣੇ ਪੜ੍ਹਿਆ ਸੀ। ਸੋ ਬੇਸ਼ੱਕ ਦੁਨਿਆਵੀ ਬਾਦਸ਼ਾਹ ਨੂੰ ਤਾਂ ਉਹਨਾਂ ਨੇ ਪ੍ਰਭਾਵਿਤ ਕਰ ਲਿਆ, ਪਰ ਰੱਬ ਦੀ ਦਰਗਾਹ ਦਾ ਸੱਚੇ ਪਾਤਸ਼ਾਹ ਅਰਥਾਤ ਗੁਰੂ ਹਰਿ ਰਾਏ ਨਾਰਾਜ਼ ਹੋ ਗਿਆ। ਉਸ ਦੇ ਉਲਟ ਬੇਸ਼ੱਕ ਗੁਰੂ ਤੇਗ ਬਹਾਦਰ ਬਕਾਲੇ ਵਿੱਚ ਇਕਾਂਤਵਾਸ ਵਿੱਚ ਰਹਿੰਦੇ ਸਨ, ਪਰ ਗੁਰੂ ਹਰਿ ਰਾਏ ਉਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਸਨ ਅਤੇ ਉਹਨਾਂ ਦੇ ਨਿਰੰਤਰ ਪ੍ਰਭੂ ਭਗਤੀ ਉੱਤੇ ਖੁਸ਼ ਹੋ ਕੇ ਉਹਨਾਂ ਨੂੰ ਬਕਾਲੇ ਵੀ ਮਿਲਣ ਗਏ।
ਸਨ। ਇਹ ਗੱਲ ਮੰਨਣਯੋਗ ਹੈ ਕਿ ਸੋਲਾਂ ਸੌ ਇਕਾਹਠ ਈਸਵੀ 'ਚ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਹਰਰਾਏ ਨੇ ਗੁਰੂ ਕ੍ਰਿਸ਼ਨ, ਜੋ ਉਸ ਸਮੇਂ ਕੇਵਲ ਪੰਜ ਸਾਲਾਂ ਦੇ ਸਨ, ਉਹਨਾਂ ਨੂੰ ਰਾਮ ਰਾਏ ਅਤੇ ਧੀਰਮਲ ਬਾਰੇ ਖਬਰਦਾਰ ਕੀਤਾ ਹੋਇਆ। ਉੱਥੇ ਗੁਰੂ ਤੇਗ ਬਹਾਦਰ, ਜੋ ਰਿਸ਼ਤੇ ਵਿੱਚ ਹਰਕ੍ਰਿਸ਼ਨ ਜੀ ਦੇ ਦਾਦਾ ਜਾਂ ਬਾਬਾ ਲੱਗਦੇ ਸਨ, ਦੀ ਮਹਾਨ ਤਪੱਸਿਆ ਅਤੇ ਤਿਆਗ ਦਾ ਵੀ ਜ਼ਿਕਰ ਕੀਤਾ ਹੋਵੇ। ਗੁਰੂ ਹਰਕ੍ਰਿਸ਼ਨ ਨੇ ਸੋਲਾਂ ਸੌ ਚੌਂਹਠ ਈਸਵੀ ਵਿੱਚ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਮੁਖੀ ਸਿੱਖਾਂ ਦੇ ਗੁਰਿਆਈ ਬਾਰੇ ਪੁੱਛਣ ਉੱਤੇ ਜਦੋਂ ਬਾਬਾ ਬਕਾਲੇ ਆਖਿਆ ਸੀ, ਉਸ ਦੇ ਪਿੱਛੇ ਗੁਰੂ ਤੇਗ ਬਹਾਦਰ ਦੀ ਬਜ਼ੁਰਗੀ ਅਤੇ ਮਹਾਨ ਸ਼ਖਸੀਅਤ ਸੀ, ਜਿਸ ਤੋਂ ਪ੍ਰਭਾਵਿਤ ਹੋ ਕੇ ਗੁਰੂ ਹਰਕ੍ਰਿਸ਼ਨ ਨੇ ਗੁਰੂ ਤੇਗ ਬਹਾਦਰ ਨੂੰ ਬਾਬਾ ਸ਼ਬਦ ਨਾਲ ਸੰਬੋਧਿਤ ਕੀਤਾ। ਇਸ ਤਰ੍ਹਾਂ ਜਦੋਂ ਗੁਰੂ ਹਰਕ੍ਰਿਸ਼ਨ ਦੇ ਜੋਤੀ ਜੋਤ ਸਮਾਉਣ ਤੋਂ ਉਪਰੰਤ ਬਕਾਲੇ ਦੇ ਸੋਢੀਆਂ ਨੇ ਮੱਖਣ ਸ਼ਾਹ ਨੂੰ ਪਰੇਸ਼ਾਨ ਕੀਤਾ, ਤਾਂ ਆਖਿਆ ਜਾਂਦਾ ਹੈ ਕਿ ਉਹਨਾਂ ਵਿੱਚੋਂ ਇੱਕ ਨੇ ਗੁਰੂ ਤੇਗ ਬਹਾਦਰ ਦੀ ਕੁਟੀਆ ਵੱਲ ਇਸ਼ਾਰਾ ਕਰਕੇ ਵਿਅੰਗ ਨਾਲ ਆਖਿਆ ਸੀ ਕਿ ਇੱਕ ਹੋਰ ਸੋਢੀ ਬਾਬਾ ਤੇਗਾ ਵੀ ਹੈ। ਇਹ ਬਾਬਾ ਸ਼ਬਦ ਗੁਰੂ ਤੇਗ ਬਹਾਦਰ ਦੀ ਬਜ਼ੁਰਗੀ ਅਤੇ ਤਪੱਸਿਆ ਤੇ ਤਿਆਗੀ ਸ਼ਖਸੀਅਤ ਦਾ ਵਿਸ਼ਲੇਸ਼ਣ ਹੈ ਅਤੇ ਇਸ ਲਈ ਸਤਿਕਾਰਯੋਗ ਹੈ। ਗੁਰੂ ਤੇਗ ਬਹਾਦਰ ਦੇ ਗੁਰੂ ਰੂਪ ਵਿੱਚ ਪ੍ਰਗਟ ਹੋਣ ਦੀ ਵਾਰਤਾ ਬਹੁਤ ਦਿਲਚਸਪ ਅਤੇ ਬਚਿੱਤਰ ਹੈ। ਚੇਤ ਸੁਦੀ ਚੌਦਾਂ ਸੰਮਤ ਸਤਾਰਾਂ ਸੌ ਇੱਕੀ ਬਿਕਰਮੀ ਮਾਰਚ ਤੀਹ ਸੋਲਾਂ ਸੌ ਚੌਂਹਠ ਈਸਵੀ ਨੂੰ ਗੁਰੂ ਹਰਕ੍ਰਿਸ਼ਨ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰਿਆਈ ਲਈ ਬਾਬਾ ਬਕਾਲੇ ਆਖ ਕੇ ਬੇਸ਼ੱਕ ਬਾਬਾ ਤੇਗ ਬਹਾਦਰ ਵੱਲ ਇਸ਼ਾਰਾ ਕੀਤਾ ਸੀ, ਪਰ ਧੀਰਮਲ, ਮੀਣ, ਹਰਰਾਏ ਜੀ ਆਦਿਕ ਬਾਈ ਸੋਢੀਆਂ ਨੇ ਰਾਤੋਂ ਰਾਤ ਬਕਾਲੇ ਦਾ ਰੁਖ ਕੀਤਾ ਤਾਂ ਜੋ ਉਹ ਗੁਰੂ ਨਾਨਕ ਦੇਵ ਤੋਂ ਤੁਰੀ ਆ ਰਹੀ ਗੁਰਗੱਦੀ ਉੱਤੇ ਆਪਣਾ ਅਧਿਕਾਰ ਜਮਾ ਲੈਣ। ਇਸ ਦੇ ਸਿੱਟੇ ਵਜੋਂ ਇੱਕ ਸਤਿਗੁਰ ਦੀ ਥਾਂ ਬਾਈ ਪਖੰਡੀਆਂ ਗੁਰੂਆਂ ਦੀ ਬਾਈਆਂ ਗੱਦੀਆਂ ਜਾਂ ਬਾਈ ਮੰਜੀਆਂ ਵਿਛ ਗਈਆਂ। ਸਿੱਖ ਸੰਗਤ ਵਿੱਚ ਪਰੇਸ਼ਾਨੀਆਂ ਸੁਭਾਵਿਕ ਸੀ। ਜੇ ਕੋਈ ਅਰਦਾਸ ਭੇਟਾ ਲਿਆਉਂਦਾ ਤਾਂ ਜਿਸ ਸੋਢੀ ਦਾ ਦਾਅ ਲੱਗਦਾ, ਉਹ ਆਪ ਜਾਂ ਆਪਣੇ ਖਰੀਦੇ ਹੋਏ ਮਸੰਦਾਂ ਰਾਹੀਂ ਸੱਚੇ ਗੁਰੂ ਦਾ ਦਾਅਵਾ ਕਰਦਾ ਹੋਇਆ ਅਰਦਾਸ ਭੇਟਾ ਵਸੂਲ ਕਰ ਲੈਂਦਾ। ਬੇਸ਼ੱਕ ਗੁਰੂ ਤੇਗ ਬਹਾਦਰ ਬਾਕੀਆਂ ਦੇ ਸਾਰੇ ਸੋਢੀਆਂ ਤੋਂ ਪਹਿਲਾਂ ਬਕਾਲੇ ਵਿੱਚ ਕਈ ਸਾਲਾਂ ਤੋਂ ਰਹਿ ਰਹੇ ਸਨ ਤੇ ਬੇਸ਼ੱਕ ਗੁਰੂ ਹਰਕ੍ਰਿਸ਼ਨ ਦੇ ਜੋਤੀ ਜੋਤ ਸਮਾਉਣ ਉਪਰੰਤ ਮਾਤਾ ਸੁਲੱਖਣੀ, ਗੁਰੂ ਹਰਕ੍ਰਿਸ਼ਨ ਦੀ ਮਾਤਾ, ਦੇ ਹੁਕਮ ਅਨੁਸਾਰ ਭਾਈ ਗੁਰਦਿੱਤਾ, ਭਾਈ ਦਰਗਾਹ ਮੱਲ ਆਦਿ ਗੁਰੂ ਹਰਕ੍ਰਿਸ਼ਨ ਦੁਆਰਾ ਭਰੋਸਾਏ ਮੁਖੀਆਂ ਨੇ ਬਕਾਲੇ ਪਹੁੰਚ ਕੇ ਪੰਜ ਪੈਸੇ, ਨਾਰੀਅਲ ਆਦਿ ਗੁਰਿਆਈ ਦੀਆਂ ਵਸਤੂਆਂ ਵੀ ਬਾਬਾ ਤੇਗ ਬਹਾਦਰ ਨੂੰ ਪੇਸ਼ ਕਰ ਦਿੱਤੀਆਂ ਸਨ। ਪਰ ਕੁਝ ਗੁਰੂ ਤੇਗ ਬਹਾਦਰ ਦੇ ਸੰਤ ਅਤੇ ਅੰਟਕਵਾਦੀ ਸੁਭਾਅ ਅਤੇ ਕੁਝ ਬਾਈ ਸੋਢੀਆਂ ਦੇ ਜ਼ੋਰ ਸ਼ਰਾਬੇ ਕਰਕੇ ਸਿੱਖ ਸੰਗਤਾਂ ਵਿੱਚ ਬੇਚੈਨੀ ਵੱਧਦੀ ਗਈ। ਲਗਭਗ ਸਾਰੇ ਇਤਿਹਾਸਕਾਰਾਂ ਨੇ ਭਾਈ ਮੱਖਣ ਸ਼ਾਹ ਲੁਬਾਣੇ ਦੇ ਡੁੱਬਦੇ ਜਹਾਜ਼ ਨੂੰ ਕਿਨਾਰੇ ਲਗਾਉਣ ਦਾ ਪ੍ਰਸੰਗ ਵੀ ਗੁਰੂ ਤੇਗ ਬਹਾਦਰ ਦੇ ਗੁਰੂ ਰੂਪ ਵਿੱਚ ਪ੍ਰਗਟ ਹੋਣ ਦੀ ਵਾਰਤਾ ਨਾਲ ਜੋੜਿਆ ਹੈ। ਇਸ ਵਿੱਚ ਸ਼ੱਕ ਨਹੀਂ ਹੈ ਕਿ ਮੱਖਣ ਸ਼ਾਹ ਨੇ ਪੰਜ ਪੰਜ ਮੋਹਰਾਂ ਨਕਲੀ ਅਤੇ ਪਖੰਡੀ ਸੋਢੀਆਂ ਅੱਗੇ ਰੱਖ ਕੇ ਉਹਨਾਂ ਦੀ ਪ੍ਰੀਖਿਆ ਲਈ ਸੀ ਅਤੇ ਇਹ ਵੀ ਠੀਕ ਹੈ ਕਿ ਜਦੋਂ ਗੁਰੂ ਤੇਗ ਬਹਾਦਰ ਅੱਗੇ ਵੀ ਪੰਜ ਮੋਹਰਾਂ ਰੱਖਣ ਸਮੇਂ ਗੁਰੂ ਜੀ ਨੇ ਉਸ ਨੂੰ ਪੰਜ ਸੌ ਮੋਹਰਾਂ ਦੀ ਅਰਦਾਸ ਚੇਤਾਵਨੀ ਕਰਾਈ ਸੀ, ਤਾਂ ਮੱਖਣ ਸ਼ਾਹ ਆਪ ਪ੍ਰੀਖਿਆ ਵਿੱਚ ਪੈ ਗਿਆ ਸੀ ਅਤੇ ਸੱਚੇ ਗੁਰੂ ਦੀ ਪਛਾਣ ਹੁੰਦਿਆਂ ਹੀ ਉਹ ਗੁਰੂ ਜੀ ਦਾ ਅਨੰਨ ਸ਼ਰਧਾਲੂ ਬਣ ਗਿਆ ਸੀ। ਪਰ ਕੇਵਲ ਮੱਖਣ ਸ਼ਾਹ ਦੇ ਕੋਠੇ ਉੱਤੇ ਚੜ੍ਹ ਕੇ ਢੋਲ ਵਜਾਉਣ ਨਾਲ ਗੁਰੂ ਤੇਗ ਬਹਾਦਰ ਗੁਰੂ ਰੂਪ ਵਿੱਚ ਪ੍ਰਗਟ ਨਹੀਂ ਹੋਏ। ਗੁਰੂ ਜੀ ਤਾਂ ਮੱਖਣ ਸ਼ਾਹ ਦੇ ਬਕਾਲੇ ਪਹੁੰਚਣ ਤੋਂ ਪਹਿਲਾਂ ਹੀ ਗੁਰਗੱਦੀ ਦੀ ਪਾਗ ਡੋਰ ਸੰਭਾਲ ਚੁੱਕੇ ਸਨ। ਜੇਕਰ ਉਹ ਮੱਖਣ ਸ਼ਾਹ ਦੇ ਢੋਲ ਵਜਾਉਣ ਤੋਂ ਪਹਿਲਾਂ ਆਪਣੀ ਸੱਚਾਈ ਨੂੰ ਪ੍ਰਗਟ ਕਰਨ ਤੋਂ ਸੰਕੋਚ ਕਰਦੇ ਸਨ, ਤਾਂ ਇਸ ਵਿੱਚ ਉਹਨਾਂ ਦੀ ਨਿਰਮਲਤਾ ਵੀ ਸੀ ਅਤੇ ਉਹ ਦੂਰ ਅੰਦੇਸ਼ੀ ਲਈ ਕਿ ਗੁਰੂ ਜੀ ਨੂੰ ਇਸ ਗੱਲ ਦਾ ਗਿਆਨ ਸੀ ਕਿ ਝੂਠ ਦੇ ਪੈਰ ਨਹੀਂ ਹੁੰਦੇ, ਕੂੜ ਨਿਖੁੱਟ ਜਾਂਦਾ ਹੈ ਅਤੇ ਓੜਕ ਸੱਚ ਹੀ ਕਾਇਮ ਰਹਿੰਦਾ ਹੈ। ਉਹ ਆਪਣੀ ਸੱਚਾਈ ਦਾ ਢੰਡੋਰਾ ਦੇਣ ਦੀ ਥਾਂ ਆਪਣੇ ਆਪ ਨੂੰ ਸੱਚਾਈ ਲਈ ਪਹਿਰਾ ਦੇਣ ਵਾਸਤੇ ਤਿਆਰ ਕਰ ਰਹੇ ਸਨ। ਰਾਮ ਰਾਏ, ਧੀਰਮਲ, ਸੋਢੀ ਹਰੀ ਜੀ ਆਦਿਕ ਦੀਆਂ ਗੁਰਮਤਿ ਵਿਰੋਧੀ ਹਰਕਤਾਂ ਸਿੱਖ ਧਰਮ ਦੇ ਅਨੁਯਾਈਆਂ ਨੂੰ ਭੁਲੇਖਿਆਂ ਵਿੱਚ ਪਾ ਰਹੀਆਂ ਸਨ। ਇਹਨਾਂ ਸੋਢੀਆਂ ਦੇ ਮਸੰਦ ਜਿੱਥੇ ਭੋਲੇ ਭਾਲੇ ਸਿੱਖਾਂ ਨੂੰ ਗੁੰਮਰਾਹ ਕਰਦੇ ਸਨ, ਉੱਥੇ ਪਾਖੰਡੀ ਗੁਰੂ ਅਰਦਾਸ ਭੇਟਾ ਦੁਆਰਾ ਤੁਰੰਤ ਧਨਵਾਨ ਬਣਨ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਰੱਬ ਦੀ ਦਰਗਾਹ ਵਿੱਚ ਧਿਆਨ ਜੋੜਨ ਦੀ ਥਾਂ ਔਰੰਗਜ਼ੇਬ ਦੇ ਸਥਾਨਕ ਹਾਕਮਾਂ ਦੀ ਖੁਸ਼ਾਮਦ ਕਰਨ ਵਿੱਚ ਵਡਿਆਈ ਸਮਝਦੇ ਸਨ। ਸੋ ਗੁਰੂ ਤੇਗ ਬਹਾਦਰ ਆਪਣੀ ਸੱਚਾਈ ਲਈ ਰੌਲਾ ਪਾਉਣ ਦੀ ਥਾਂ ਸਿੱਖ ਧਰਮ ਦੇ ਅਨੁਯਾਈਆਂ ਨੂੰ ਇਹੋ ਜਿਹੇ ਭੰਵਰ ਵਿੱਚੋਂ ਬਾਹਰ ਕੱਢ ਕੇ ਅਡੋਲ ਕਿਨਾਰੇ ਲਗਾਉਣ ਦੀਆਂ ਵਿਉਂਤਾਂ ਬਣਾ ਰਹੇ ਸਨ। ਜਦੋਂ ਮੱਖਣ ਸ਼ਾਹ ਨੇ ਗੁਰੂ ਜੀ ਦੀ ਸੱਚਾਈ ਨੂੰ ਸਮੂਹ ਸਿੱਖ ਸੰਗਤ ਤੱਕ ਪ੍ਰਗਟ ਕਰਨ ਲਈ ਬਕਾਲੇ ਦੇ ਕੋਠੇ ਉੱਤੇ ਚੜ੍ਹ ਕੇ ਸੱਚ ਦਾ ਢੋਲ ਵਜਾਇਆ, ਤਾਂ ਗੁਰੂ ਜੀ ਨੇ ਸਮਝ ਲਿਆ ਕਿ ਹੁਣ ਵਕਤ ਆ ਗਿਆ ਹੈ ਕਿ ਸੱਚ ਉੱਤੇ ਪਹਿਰਾ ਦੇਣ ਲਈ ਭਗਤੀ ਅਤੇ ਗਿਆਨ ਦੇ ਨਾਲ ਨਾਲ ਕਰਮ ਯੋਗੀ ਦੇ ਰੂਪ ਵਿੱਚ ਪੰਜਾਬ ਤੋਂ ਛੁੱਟ ਭਾਰਤ ਦੇ ਹੋਰਨਾਂ ਪ੍ਰਾਂਤਾਂ ਵਿੱਚ ਜਾ ਕੇ ਵੀ ਮਨੁੱਖਤਾ ਦੀ ਅਗਵਾਈ ਕੀਤੀ ਜਾਵੇ। ਗੁਰੂ ਤੇਗ ਬਹਾਦਰ ਦੀ ਗੁਰਗੱਦੀ ਦਾ ਸਮਾਂ ਲਗਭਗ ਗਿਆਰਾਂ ਵਰ੍ਹੇ ਹੈ। ਇਸ ਦੌਰਾਨ ਗੁਰੂ ਜੀ ਨੇ ਧਰਮ ਪ੍ਰਚਾਰ, ਤੀਰਥ ਸੁਧਾਰ, ਸਮਾਜ ਉਧਾਰ ਆਦਿਕ ਅਨੇਕ ਮਹਾਨ ਕਾਰਜ ਕਰਨ ਉਪਰੰਤ ਜੋ ਲਾਸਾਨੀ ਕੁਰਬਾਨੀ ਦਿੱਤੀ ਅਤੇ ਜਿਸ ਉੱਤਮ ਪੱਧਰ ਦੀ ਬਾਣੀ ਰਚੀ, ਉਸ ਬਾਰੇ ਇੱਕ ਬਹੁਤ ਵੱਡਾ ਗ੍ਰੰਥ ਲਿਖਿਆ ਜਾ ਸਕਦਾ ਹੈ। ਪਰ ਸਾਡਾ ਮਨੋਰਥ ਕੇਵਲ ਗੁਰੂ ਜੀ ਦੀ ਬਾਣੀ ਨੂੰ ਸਮਝਾਉਣ ਲਈ ਉਹਨਾਂ ਦੀ ਸ਼ਖਸੀਅਤ ਉੱਤੇ ਪਏ ਵਿਸ਼ੇਸ਼ ਪ੍ਰਭਾਵਾਂ ਦਾ ਜ਼ਿਕਰ ਕਰਨਾ ਹੈ ਜਾਂ ਫਿਰ ਧਰਮ, ਸਮਾਜ ਅਤੇ ਸਮੁੱਚੀ ਮਨੁੱਖਤਾ ਲਈ ਉਹਨਾਂ ਦੁਆਰਾ ਕੀਤੇ ਗਏ ਮਹਾਨ ਕੰਮਾਂ ਵੱਲ ਸੰਕੇਤ ਕਰਨਾ ਹੈ, ਤਾਂ ਜੋ ਆਪਣੀ ਬਾਣੀ ਵਿੱਚ ਬਾਰ-ਬਾਰ ਮਨੁੱਖੀ ਜਨਮ ਨੂੰ ਦੁਰਲੱਭ ਅਤੇ ਅਨਮੋਲ ਆਖਣ ਵਾਲੇ ਗੁਰੂ ਕਵੀ ਦੇ ਨਿੱਜੀ ਜੀਵਨ ਤੋਂ ਵੀ ਪ੍ਰੇਰਣਾ ਲਈ ਜਾ ਸਕੇ। ਗੁਰਗੱਦੀ ਦੀ ਵਾਗਡੋਰ ਸੰਭਾਲਣ ਉਪਰੰਤ ਗੁਰੂ ਜੀ ਦੇ ਕਾਰਜ ਖੇਤਰ ਨੂੰ ਹੇਠਾਂ ਲਿਖੇ ਚਾਰ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ।
ਬਕਾਲੇ ਤੋਂ ਅੰਮ੍ਰਿਤਸਰ ਅਤੇ ਉਪਰੰਤ ਅਨੰਦਪੁਰ, ਮਾਖੋਵਾਲ, ਪੂਰਬੀ ਭਾਰਤ ਵਿੱਚ ਧਰਮ ਪ੍ਰਚਾਰ ਦੁਆਰਾ ਜਗਤ ਉਧਾਰ, ਮਹਾਨ ਸ਼ਹੀਦੀ। ਗੁਰਗੱਦੀ ਉੱਤੇ ਬੈਠਣ ਸਾਰ ਗੁਰੂ ਤੇਗ ਬਹਾਦਰ ਦੇ ਮੋਢਿਆਂ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਆ ਪਈ ਸੀ। ਗੁਰੂ ਅੰਸ, ਧੀਰਮਲ ਸੋਢੀ, ਹਰਜੀ ਆਦਿਕ ਬਾਈ ਸੋਢੀਆਂ ਨੇ ਜਿੱਥੇ ਸਿੱਖੀ ਦੀ ਪੁਸ਼ਤਾਂ ਤੋਂ ਖੜ੍ਹੇ ਪੱਕੇ ਮਹਿਲ ਨੂੰ ਢਾਹ ਲਾਉਣ ਦਾ ਯਤਨ ਕੀਤਾ, ਉੱਥੇ ਦੇਸ਼ ਦੀ ਰਾਜਸੀ ਹਾਲਤ ਵੀ ਦਿਨੋਂ ਦਿਨ ਵਿਗੜਦੀ ਜਾ ਰਹੀ ਸੀ। ਬੇਸ਼ੱਕ ਬਾਕੀ ਦੇ ਸਾਰੇ ਸੋਢੀ ਗੁਰੂ ਜੀ ਦੇ ਗੁਰੂ ਰੂਪ ਵਿੱਚ ਪ੍ਰਗਟ ਹੋਣ ਤੋਂ ਪਿੱਛੇ ਹੌਲੀ-ਹੌਲੀ ਆਪਣੀ ਮੰਜੀਆਂ ਚੁੱਕ ਕੇ ਬਕਾਲੇ ਵਿੱਚੋਂ ਬਾਹਰ ਹੋ ਗਏ, ਪਰ ਧੀਰਮਲ ਅਜੇ ਵੀ ਆਪਣੇ ਚਰਿੱਤਰਹੀਣ ਮਸੰਦਾਂ ਸਮੇਤ ਗੁਰੂ ਜੀ ਦੀ ਸ਼ਾਨ ਵਿਰੁੱਧ ਸਾਜ਼ਿਸ਼ਾਂ ਕਰਦਾ ਰਹਿੰਦਾ ਸੀ। ਧੀਰਮਲ ਆਪਣੇ ਆਪ ਨੂੰ ਇਸ ਲਈ ਗੁਰਗੱਦੀ ਦਾ ਵਾਰਸ ਸਮਝਦਾ ਸੀ ਕਿ ਉਸ ਦਾ ਪਿਤਾ ਬਾਬਾ ਗੁਰਦਿੱਤਾ ਗੁਰੂ ਹਰਗੋਬਿੰਦ ਦਾ ਜੇਠਾ ਪੁੱਤਰ ਸੀ ਅਤੇ ਧੀਰਮਲ ਅੱਗੋਂ ਬਾਬਾ ਗੁਰਦਿੱਤੇ ਦਾ ਜੇਠਾ ਪੁੱਤਰ। ਪਰ ਹੁਣ ਜਦੋਂ ਮੱਖਣ ਸ਼ਾਹ ਵਰਗੇ ਦਲੇਰ ਅਤੇ ਸਿਦਕੀ ਸਿੱਖ ਜਥੇਬੰਦ ਹੋ ਕੇ ਗੁਰੂ ਜੀ ਦੇ ਦੁਆਲੇ ਇਕੱਠੇ ਹੋ ਗਏ, ਧੀਰਮਲ ਦੇ ਸ਼ਰਧਾਲੂਆਂ ਦੀ ਗਿਣਤੀ ਘਟਣ ਲੱਗੀ ਅਤੇ ਚੜ੍ਹਤ ਚੜ੍ਹਾਵਾ ਵੀ ਨਾ ਮਾਤਰ ਰਹਿ ਗਿਆ। ਆਪਣੀ ਦੁਕਾਨਦਾਰੀ ਬੰਦ ਹੁੰਦੀ ਵੇਖ ਕੇ ਉਹਨਾਂ ਅਤੇ ਉਹਨਾਂ ਦੇ ਮਸੰਦਾਂ ਨੂੰ ਬੜੀ ਘਬਰਾਹਟ ਹੋਈ। ਉਹ ਬਾਰੋ-ਬਾਰੋ ਇਹ ਸੋਚਦੇ ਸਨ ਕਿ ਗੁਰੂ ਤੇਗ ਬਹਾਦਰ ਪਾਸ ਅਰਦਾਸ ਭੇਟ ਦੁਆਰਾ ਬਹੁਤ ਧਨ ਇਕੱਠਾ ਹੋ ਗਿਆ ਹੈ ਅਤੇ ਕਿਸੇ ਨਾ ਕਿਸੇ ਤਰ੍ਹਾਂ ਇਸ ਧਨ ਨੂੰ ਲੁੱਟ ਲਿਆ ਜਾਵੇ। ਮੈਂ ਉਮੀਦ ਕਰਦਾ ਇਹ ਸਾਖੀ ਤੁਹਾਨੂੰ ਆਪਣੇ ਜੀਵਨ 'ਚ ਇੱਕ ਨਵੀਂ ਸਿੱਖਿਆ ਦੇ ਕੇ ਜਾਊਗੀ। ਕਿ ਤੁਹਾਨੂੰ ਕਿੱਦਾਂ ਦੀ ਲੱਗੀ, ਆਪਣੇ ਕਮੈਂਟ ਕਰਕੇ ਦੱਸਣਾ, ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।